ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਸਕਾਰਪੀਓ ਦਾ ਕਹਿਰ ਇਸ ਕਦਰ ਦੇਖਣ ਨੂੰ ਮਿਲਿਆ ਕਿ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਤਿੰਨ ਚਾਰ ਮੋਟਰਸਾਈਕਲ ਸਮੇਤ ਇੱਕ ਨੌਜਵਾਨ ਨੂੰ ਦਰੜ ਦਿੱਤਾ ਹੈ। ਤੇ ਜਦੋਂ ਇਸ ਦੀ ਵੀਡੀਓ ਬਣਾਉਣ ਲੱਗੇ ਤਾਂ ਉੱਥੇ ਮੌਕੇ ਤੇ ਖੜੇ ਲੋਕਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਵੀ ਕਾਫੀ ਤਕਰਾਰਬਾਜ਼ੀ ਕੀਤੀ ਹੈ, ਜਿਸ ਦੇ ਚੱਲਦੇ ਉਸ ਦਾ ਵੀਡੀਓ ਵੀ ਸਾਹਮਣੇ ਆਇਆ। ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਓ ਯਾਰ ਕੰਮ ਆ ਬਈ, ਓਏ ਹਸਪੀਟਲ ਲੈ ਜਾਓ।
ਫੇਰ ਵੀਡੀਓ ਬਣਾਉਣ ਦਾ ਕੀ ਮਤਲਬ ਆ?
ਲੈ ਜਾ, ਸਾਡਾ ਕੰਮ ਆ ਇਹ, ਸਾਡਾ ਕੰਮ ਆ।
ਨਹੀਂ, ਕਿਹੜਾ ਕੰਮ ਆ? ਜਿਹੜਾ ਕੰਮ ਆ ਉਹ ਕਰੋ।
ਸਾਨੂੰ ਤੂੰ ਚੱਕ ਕੇ ਲੈ ਹੈਲੋ, ਤੁਹਾਡਾ ਕੀ ਪਤਾ ਮੈਨੇਜਰ, ਸਾਡਾ ਕੰਮ ਆ, ਇਹੀ ਕੰਮ ਆ ਸਾਡਾ ਵੀਰੇ, ਇਹੀ ਕੰਮ ਆ, ਇਹੀ ਕੰਮ ਆ ਸਾਡਾ, ਸਾਨੂੰ ਆਹੀ ਕੰਮ ਆ ਸਾਡਾ, ਇਹੀ ਕੰਮ ਆ ਸਾਡਾ
ਨਹੀਂ ਨਹੀਂ, ਮੇਰੀ ਗੱਲ ਸੁਣ, ਜਿਹੜਾ ਕੰਮ ਆ ਉਹ ਕਰੋ, ਠੀਕ ਆ? ਆ ਤੁਹਾਨੂੰ ਮੂਹਰੇ ਦੀ ਜਾਂਦਾ ਜਿਹੜੇ ਸਰਕਾਰ, ਮੇਰੀ ਗੱਲ ਸੁਣ, ਇੱਥੇ ਸ਼ਰੇਆਮ ਨਸ਼ਾ ਵਿਕਦਾ, ਉਹਦੀ ਬਣਾਈ ਆ ਕਦੇ?
ਬਾਈ। ਉਹਦੀ ਬਣਾਵਾਂਗੇ, ਬਣਾ ਲਾਂਗੇ, ਉਹਦੀ ਬਣਾ ਲਾਂਗੇ, ਬਣਾ ਲਾਂਗੇ, ਬਣਾ ਲਾਂਗੇ ਤੂੰ।
ਬਣਾਈ ਆ ਕਦੇ? ਹੈ, ਕਦੋਂ ਬਣਾ ਲੇਗਾ? ਕਦੋਂ ਬਣਾ ਲੇਗਾ?
ਉੱਥੇ ਲੋਕਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ, ਕਿਹਾ ਕਿ ਇਹ ਬਹੁਤ ਤੇਜ਼ ਗੱਡੀ ਚਲਾਉਂਦੇ ਨੇ, ਜਿਸ ਕਰਕੇ ਸੜਕ ਹਾਦਸੇ ਵਾਪਰ ਰਹੇ ਨੇ।
ਦਾ ਪਿੰਡ ਦਾ ਵਾਸੀ ਆ ਮੈਂ। ਇਹ ਸਭ ਤੋਂ ਵੱਡੀ ਭੈੜੀ ਗੱਲ ਇਹ ਆ, ਜਿਨ੍ਹਾਂ ਦੇ ਕੋਲੇ ਕੋਈ ਲਾਇਸੈਂਸ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਗੱਡੀਆਂ ਦੇ ਕੇ ਤੋਰਦੇ ਆ ਵੈਲੇ ਪਾਰਕਿੰਗ ਵਾਲੇ।
ਕੀ ਗੱਲਬਾਤ ਹੋਈ ਸੀ ਵੀਰੇ? ਅੱਛਾ ਜੀ।
ਅੱਗ ਲੱਗੀ ਵਾਂਗੂ ਆਉਂਦੇ ਆ। ਜ਼ਿੰਮੇਵਾਰੀ ਕਿਹਦੀ ਬਣਦੀ ਆ? ਪੈਲਸਾਂ ਦੀ ਜ਼ਿੰਮੇਵਾਰੀ ਆ ਇਹ।
ਨਹੀਂ ਵੀਰੇ, ਕਿੰਨੇ
ਹੁਣ
ਇੱਥੇ ਵੈਲੇ ਪਾਰਕਿੰਗ ਵਾਲੇ ਹੀ ਇੱਥੇ ਲੜੀ ਜਾਂਦੇ ਸੀ ਉਹ।
ਬੰਦੇ ਥੱਲੇ ਦੇ ਤੇ
ਇੱਥੇ ਵੈਲੇ ਪਾਰਕ ਉਹਨਾਂ ਦਾ ਮਤਲਬ ਹੀ ਨਹੀਂ ਬਣਦਾ ਲੜਨ ਦਾ। ਕਿਉਂ ਲੜ ਰਹੇ ਆ ਉਹ?
ਬੰਦਾ ਜਿਹੜਾ ਥੱਲੇ ਦਿੱਤਾ ਕਿੰਨਾ ਕੁ ਸੀਰੀਅਸ ਆ ਵੀਰੇ?
ਸੀਰੀਅਸ ਆ, ਤੁਹਾਡੇ ਸਾਹਮਣੇ ਤੁਰ ਤਾਂ ਹੁੰਦਾ ਨਹੀਂ ਉਹ ਤੋਂ। ਉਹ ਤੇ ਇਹ ਤਾਂ ਗੁੰਡਾਗਰਦੀ ਆ ਸਾਲੀ, ਜਾਂ ਬੰਦੇ ਨੂੰ ਕਿਸੇ ਨੂੰ ਮਾੜਾ ਮੋਟਾ ਜੇ ਪੈਲਸਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ।
ਕਹਿੰਦੇ ਕਈ ਕਈ ਮੋਟਰ
ਅੱਗ ਲੱਗੀ ਵਾਂਗੂ ਗੱਡੀਆਂ ਲੈ ਕੇ ਫਿਰਦੇ ਆ ਇੱਥੇ, ਮਾਤੜ ਬੰਦੇ ਰਗੜੀ ਜਾਂਦੇ ਆ ਇਹ। ਇਹਨਾਂ ਨੂੰ ਰੋਕਣਾ ਚਾਹੀਦਾ ਇਹਨਾਂ ਨੂੰ।
ਕਿੰਨੇ ਮੋਟਰਸਾਈਕਲ
ਉਤੋਂ ਜਦੋਂ ਮੀਡੀਆ ਵਾਲੇ ਕਵਰੇਜ ਕਰਦੇ ਤਾਂ ਇਹਨਾਂ ਦਹਿਸ਼ਤ ਬਣਾਈ ਹੋਈ ਆ ਵੀ ਐ ਨਹੀਂ ਕਰਨ ਦੇਣਾ ਅਸੀਂ, ਐ ਨਹੀਂ ਕਰਨ ਦੇਣਾ।
पखवाल रोड भाई वाला गुरुद्वारे के सामने जी।
ਅੱਛਾ, ਕੀ ਗੱਲਬਾਤ ਕੀ ਹੋਈ, ਕੀ ਹੋਇਆ ਜੀ?
उधर बड़े ही स्पीड से आ रहे हैं, तो अंदर काम कर रहे थे, बाइक खड़ी थी नाल ही स्कॉर्पियो नाले डिलक्स वाले को खींच के ले गया।
ਹਾਂਜੀ,
दो डिलक्स के साथ में ये दो बाइक को पूरे ही डैमेज कर गया हुआ, पूरे बिल्कुल ही डैमेज ही कर गया
ਅੱਛਾ, ਜਮਾਂ ਹੀ
ਇੱਕ ਮਿੰਟ ਪਹਿਲਾਂ ਮੈਂ ਅੰਦਰ ਗਿਆ ਵਾਂ,
हुआ।
ਡੈਮੇਜ ਕਰ
एक मिनट पहले कुछ ना, बस गड्डी स्पीड लेके आए बस कला
ਨਾਲ ਦੇ ਮੈਂ ਨਿਪਟ ਜਾਣਾ ਸੀ।
ਕਿੰਨੀ ਕੁ ਸਪੀਡ ਹੋਊਗੀ ਗੱਡੀ ਦੀ?
होगी 80-90 की स्पीड होगी गाड़ी।
ਅੱਛਾ ਜੀ।
हाँ, वो बंदा एक है, वो ड्राइवर ही है, पार्किंग वाला बंदा है ये बिल्कुल।
ਇਹਨਾਂ ਦਾ ਸੀਗਾ, ਉਹ ਪਾਰਕਿੰਗ ਵਾਲਾ ਬੰਦਾ ਸੀਗਾ। ਇੱਕ ਮਿੰਟ ਦੀ ਵੇਟ ਸੀ, ਮੈਂ ਅੰਦਰ ਹੀ ਗਿਆ, ਨਾਲ ਦੇ ਨਹੀਂ ਨਿਪਟ ਗਿਆ, ਮੈਂ ਵੀ ਨਿਪਟ ਜਾਣਾ ਸੀ ਨਾਲ ਨਾਲ ਹੀ।
एक मिनट जा ਨਾਲ।
ਇੱਕ ਮਿੰਟ ਪਹਿਲਾਂ ਜਸਟ ਮੈਂ ਅੰਦਰ ਗਿਆ, ਨਾਲ ਦੇ ਨੇ ਇੱਥੋਂ ਆਵਾਜ਼ਾਂ ਆ ਗਈਆਂ, ਨਾਲ ਦੇ ਨੇ ਗੱਡੀ ਲੈ ਕੇ ਨਿਕਲ ਗਈ। ਜੇ ਮੈਂ ਇੱਥੇ ਇੱਕ ਮਿੰਟ ਪਹਿਲਾਂ ਇੱਥੇ ਹੁੰਦਾ, ਮੈਂ ਵੀ ਨਿਕਲ ਜਾਣਾ ਸੀ ਨਾਲ ਹੀ। ਨਾਲੇ ਮੇਰੀ ਮੋਟਰਸਾਈਕਲ ਵੀ ਡੈਮੇਜ ਹੋ ਗਈ ਪੂਰੀ ਦੀ ਪੂਰੀ। ਆਹ ਬੰਦਾ ਵੀ ਇੱਥੇ ਖੜਾ ਸੀ, ਦੋ ਤਿੰਨ ਮੋਟਰਸਾਈਕਲ ਨਾਲ ਦੇ ਲੈ ਕੇ ਨਿਕਲ ਗਏ।
ਮੋਟਰਸਾਈਕਲ ਕਿੰਨੀ ਕੁ ਟੁੱਟ ਗਈ ਵੀਰੇ? ਮੋਟਰਸਾਈਕਲ ਕਿੰਨੀ?
ਹਾਂਜੀ, ਆਹ ਤੁਹਾਡੇ ਸਾਹਮਣੇ ਆ, ਦੇਖ ਲਓ, ਸਾਰੇ ਹੀ ਨਿਕਲ ਗਿਆ, ਇਹਦਾ ਸਾਰਾ ਨੁਕਸਾਨ ਹੋ ਗਿਆ। ਆ ਇੱਧਰ ਤੋਂ ਭੰਨਤਾ ਸਾਰਾ। ਇਹ ਤਾਂ ਨਵੀਂ ਮੋਟਰਸਾਈਕਲ ਨਾਲ ਦੇ ਨਾਲ ਹੀ ਨਿਬੜ ਗਏ ਸਾਰੇ। ਉਹ ਤਾਂ ਮੈਂ ਅੰਦਰ ਗਿਆ ਹੀ ਆ ਜਸਟ ਪੇਮੈਂਟ ਕਰਨ ਵਾਸਤੇ। ਬਚਾਅ ਹੋ ਗਿਆ ਬਸ, 1 ਮਿੰਟ ਦੀ ਬਚਾਅ ਹੋ ਗਿਆ ਬਸ।
ਬੇਸ਼ੱਕ ਸਾਈਨ ਬੋਰਡ ਦੇ ਉੱਤੇ ਲਿਖਿਆ ਹੁੰਦਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰ ਇਸ ਦੇ ਬਾਵਜੂਦ ਵੀ ਲੋਕ ਇਸ ਗੱਲ ਦੇ ਉੱਤੇ ਭੋਰਾ ਵੀ ਗੌਰ ਨਹੀਂ ਕਰਦੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।